ਵਾਡਰਾ ਸਾਹਿਬ ਹੋਰਾਂ ਦੀ ਗੱਲ ਕਰ ਲਈਏ, ਈਡੀ ਉਹਨਾਂ ਨੂੰ ਵੀ ਵਾਰ-ਵਾਰ ਪੁੱਛਗਿੱਛ ਕਰ ਰਹੀ ਹੈ, ਲੰਬਾ ਲੰਬਾ ਟਾਈਮ, ਲੰਬੇ ਲੰਬੇ ਸਵਾਲ। ਮਨੀ ਲਾਂਡਰਿੰਗ ਦਾ ਕੋਈ ਮਸਲਾ ਹੈ ਕਹਿੰਦੇ ਪੁਰਾਣਾ ਦੋ ਹਜ਼ਾਰ ਸੱਤ ਅੱਠ ਵੇਲੇ ਦਾ, ਕੀ ਮਸਲਾ ਹੈ ਜੀ? ਤੇ ਇਹਦੇ 'ਚ ਵੀ ਸ਼ਬਦ ਇਹਦੇ 'ਚ ਵੀ ਉਹੀ ਆ ਰਿਹਾ ਵੀ ਭਾਈ ਮੇਰੇ ਨਾਲ ਬਦਲਾਖੋਰੀ ਹੋ ਰਹੀ ਹੈ, ਉਹਦੇ 'ਤੇ ਤਾਂ ਮੈਂ ਨਹੀਂ ਜਾਣਾ ਦੁਬਾਰਾ, ਪਰ ਇਹ ਮਸਲਾ ਥੋੜ੍ਹਾ ਜਿਹਾ ਸਾਂਝਾ ਕਰਿਓ।
ਵੀ ਵਾਡਰਾ ਸਾਹਿਬ ਤੋਂ ਜਿਹੜੀ ਪੁੱਛਗਿੱਛ ਹੋ ਰਹੀ
ਹਾਂ, ਤੇ ਵਾਰ-ਵਾਰ ਜਿਵੇਂ ਕਹਿ ਲਓ ਕਿ ਕਦੇ ਰਾਹੁਲ ਗਾਂਧੀ, ਕਦੇ ਵਾਡਰਾ ਸਾਹਿਬ, ਗਾਂਧੀ ਪਰਿਵਾਰ ਦੇ ਨੇ।
ਹੈ, ਜਿਸ ਵੇਲੇ ਦੀਆਂ ਗੱਲਾਂ ਨੇ ਨਾ, ਜਿਸ ਵੇਲੇ ਦੀਆਂ ਗੱਲਾਂ ਨੇ, ਉਸ ਵੇਲੇ ਨਾ ਉਸੈਨ ਬੋਲਟ ਬੜਾ ਮਸ਼ਹੂਰ ਹੁੰਦਾ। ਮੇਰਾ ਕਹਿ ਲਓ ਕਿ ਪਸੰਦੀਦਾ ਦੌੜਾਕ ਹੈ, ਬੰਦਾ ਵੀ ਮੇਰਾ ਮਨ ਭਾਉਂਦਾ।
ਹੂੰ ਜੀ।
ਇਹੋ ਜਿਹੇ ਬੰਦਿਆਂ ਬਾਰੇ ਪੜ੍ਹਿਓ, ਤੁਹਾਨੂੰ ਊਰਜਾ ਮਿਲੇਗੀ। ਉਹਦਾ ਦੇਸ਼ ਸੀ ਸ਼ਾਇਦ ਜਮੈਕਾ, ਤੇ ਉਦੋਂ ਨਾ ਇੰਨੀ ਟਰੋਲਿੰਗ ਟਰਾਲਿੰਗ ਤੇ ਨਹੀਂ ਸੀ ਹੁੰਦੀ, ਤੇ ਉਦੋਂ ਨਾ ਸੋਸ਼ਲ ਮੀਡੀਆ ਹਾਲੇ ਮਤਲਬ ਕਿ ਇੰਟਰੋਡਿਊਸ ਹੋਇਆ, ਆਪਣੇ ਔਰਕਟ ਹੁੰਦਾ ਸੀ, ਉਸ ਤੋਂ ਬਾਅਦ ਇਹ ਫੇਸਬੁੱਕ ਆ ਗਿਆ, ਹੈ ਨਾ ਜੀ।
ਹੂੰ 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 ਜੀ।
ਤਾਂ ਉਦੋਂ ਕਹਿੰਦੇ ਹੁੰਦੇ ਸੀ ਵੀ ਇੱਕ ਦੇਸ਼ ਹੈ ਜਮੈਕਾ, ਇੱਕ ਹੈ ਜਮਾਈਕਾ, ਕਿਉਂਕਿ ਇਹ ਗਾਂਧੀ ਪਰਿਵਾਰ ਦਾ ਜਵਾਈ ਸੀ ਨਾ, ਵੀ ਜਮੈਕਾ ਤੋਂ ਹੋਇਆ ਤਾਂ ਜਮਾਈਕਾ ਵੀ ਜਵਾਈ ਦਾ ਆ ਕਿਹੜਾ ਕਿਹੜਾ ਆ ਦਿੱਲੀ ਗੁੜਗਾਉਂ ਨੇੜੇ ਨੇੜੇ ਉਹਦਾ।
ਜੀ। ਹੂੰ ਹੂੰ
ਸੋ ਰਾਬਰਟ ਵਾਡਰਾ, ਦੇਖੋ ਇਹਨੂੰ ਸਿੰਪਲੀ ਆਪਾਂ ਸਮਝ ਲਈਏ ਕਿ ਇੱਕ ਲੈਂਡ ਸੀ, ਤਿੰਨ ਸਾਢੇ ਤਿੰਨ ਕਿੱਲੇ ਲੈਂਡ, ਮਤਲਬ ਕਿ ਇੰਨੀ ਕੁ ਸੀ, ਬੇਸ਼ਕੀਮਤੀ ਕਹਿ ਲਓ, ਕਰੋੜਾਂ ਦੀ ਸੀ।
ਜੀ। ਜੀ।
ਉਹ ਸੱਤ ਜਾਂ ਸਾਢੇ ਸੱਤ ਕਰੋੜ ਇੱਥੇ ਜੇ ਸੌਦਾ ਹੋਇਆ ਸੀਗਾ, ਤੇ ਮਤਲਬ ਕਿ ਬਿਨਾਂ ਕੁਛ ਕੀਤਿਆਂ ਤੋਂ ਮੁੜ ਕੇ ਉਹ ਡੀਐਲਐਫ ਕੋਲੇ ਸ਼ਾਇਦ ਉਹ ਪਚਵੰਜਾ ਕਰੋੜ ਚ ਚਲੇ ਗਏ ਸੀ।
ਹੂੰ
ਆਹ ਕੇਸ ਹੈ ਬਸ, ਠੀਕ ਹੈ ਜੀ।
ਹੂੰ ਜਿਹੜਾ ਇੱਥੋਂ ਤੱਕ ਪਹੁੰਚ ਗਿਆ।
ਹਾਂ ਜੀ, ਹੁਡਾ ਨੇ ਸ਼ਾਇਦ ਉਦੋਂ, ਕਿਉਂਕਿ ਹੁਡਾ ਹੁੰਦਾ ਸੀਗਾ ਹਰਿਆਣੇ ਦਾ ਮੁੱਖ ਮੰਤਰੀ, ਕਾਂਗਰਸੀ ਸੀਗਾ, ਤਾਂ ਕਹਿਣ ਦਾ ਮਤਲਬ ਹੈ ਕਿ ਉਹਨੇ ਕਲੀਨ ਚਿੱਟ ਵੀ ਦੇ ਦਿੱਤੀ।
ਜੀ।
ਇਹ ਮਾਮਲਾ ਚੱਲਦਾ ਚੱਲਦਾ ਤੁਸੀਂ ਹਿਸਾਬ ਲਾ ਲਓ ਕਿ ਮੋਦੀ ਸਾਹਿਬ ਹੋਰੀ ਜਦੋਂ ਕੰਪੇਨ 'ਚ ਸੀ, ਉਹਨਾਂ ਨੇ ਵੀ ਵਾਡਰਾ ਤੇ ਬਹੁਤ ਨਿਸ਼ਾਨੇ ਜਿਹੜੇ ਸੀਗੇ ਉਹ ਵਿੰਨੇ, ਬਹੁਤ ਗੱਲਾਂ ਕਹੀਆਂ।
ਹੂੰ
ਉਹ ਉਹਨਾਂ ਦਾ ਰਾਜ ਵੀ ਤੁਸੀਂ ਦੇਖ ਲਓ ਹੁਣ ਲਗਭਗ ਪੰਦਰਾਂ ਸਾਲ 'ਚ ਆ ਗਿਆ, ਤੇ ਪਰ ਉਹ ਕੇਸ ਉੱਥੇ ਦਾ ਉੱਥੇ ਆ।
ਜੀ। ਹੂੰ
ਬੇਸਿਕਲੀ ਕੀ ਹੈ ਕਿ ਰਾਬਰਟ ਵਾਡਰਾ ਜਾਂ ਸੋਨੀਆ ਗਾਂਧੀ ਜਾਂ ਰਾਹੁਲ ਗਾਂਧੀ, ਮੈਂ ਅੱਗੇ ਵੀ ਤੁਹਾਨੂੰ ਦੱਸਿਆ ਸੀ, ਇਸ ਵੇਲੇ ਜਿਹੜੇ ਉਹ ਸ਼ਿਕਾਰ ਬਣਾਏ ਜਾ ਰਹੇ ਆ ਨਾ, ਜਾਂ ਕਹਿ ਲਓ ਕਿ ਪੂਰੇ ਉਹਨਾਂ ਨੂੰ ਜਿੱਦਾਂ ਕਹਿ ਲਓ ਨਾ ਕਿ ਜਿਵੇਂ ਪੰਜਾਬੀ ਦਾ ਇੱਕ ਸ਼ਬਦ ਆ ਕਿ ਧੱਸਣਾ ਕਿਸੇ ਨੂੰ, ਕਿ ਪੂਰਾ ਭਜਾਓ, ਉਹਦਾ ਉਹੀ ਮਕਸਦ ਹੈ।
ਹੂੰ ਜੀ।
ਬਿਹਾਰ 'ਚ ਚੋਣ ਹੈ, ਬਿਹਾਰ 'ਚ ਕਾਂਗਰਸ ਇੱਕ ਬਹੁਤ ਵੱਡਾ ਰੋਲ ਅਦਾ ਕਰ ਰਹੀ ਹੈ, ਨਿਤਿਸ਼ ਬਹੁਤ ਵੱਡੀ ਦੁਵਿਧਾ 'ਚ ਹੈ।
ਹੂੰ
ਇਧਰੋਂ ਬਹੁਤ ਸਾਰੀਆਂ ਖੇਤਰੀ ਪਾਰਟੀਆਂ, ਗੱਲ ਲੰਮੀ ਹੋ ਜਾਏਗੀ, ਮੈਂ ਮੁਖਤਸਰ ਕਰ ਦੇਣਾ, ਮੁਕਾ ਦੇਣਾ।
ਜੀ ਜੀ।
ਤਾਂ ਉਹ ਖੇਤਰੀ ਪਾਰਟੀਆਂ ਕੁਛ ਜਿਵੇਂ ਬੀਜੂ ਜਨਤਾ ਦਲ ਹੈ, ਉਹ ਇਹ ਰਾਜ ਸਭਾ 'ਚ ਇਹਨਾਂ ਦੇ ਹੱਕ 'ਚ ਨਹੀਂ ਖਲੋਤੀਆਂ ਵਕਫ ਸੋਧ ਬਿੱਲ ਵੇਲੇ।
ਹੂੰ ਹੂੰ ਜੀ ਜੀ।
ਤਾਂ ਕਹਿਣ ਦਾ ਮਤਲਬ ਹੈ ਕਿ ਇਹ ਇੱਕ ਤੇ ਕਾਂਗਰਸ ਦਾ ਮਨੋਬਲ, ਤੇ ਸੈਕੰਡ ਕਿ ਜਿਹੜੇ ਦੂਜੇ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਵੱਡੇ ਨੂੰ ਹੱਥ ਪਾਉਂਦੇ ਸਾਹਿਬ, ਇਹ ਬਿਲਕੁਲ, ਕਿ ਦੂਜੇ ਡਰ ਜਾਣ, ਭੈ ਦੇ ਮਾਹੌਲ 'ਚ ਚਲੇ ਜਾਣ।
ਹੂੰ ਬਿਲਕੁਲ, ਉੱਤੋਂ ਵਾਲਾ ਹੀ ਸਿੱਟਦੇ ਹਮੇਸ਼ਾ। ਜੀ।
ਸੋ ਇਹੀ ਹਿਕਮਤ ਅਮਲੀ ਹੁੰਦੀ ਆ। ਬਾਕੀ ਰੋਬਰਟ ਵਾਡਰਾ ਦਾ ਮਾਮਲਾ, ਮੈਂ ਜਿਵੇਂ ਕਿਹਾ ਕਿ ਜੇ ਰੋਬਰਟ ਵਾਡਰਾ ਗਲਤ ਹੈ ਤੇ ਇਹਨੂੰ ਚਾਰਜ ਸ਼ੀਟ ਕਰੋ, ਟ੍ਰਾਇਲ 'ਚ ਲਿਆਓ, ਆਪੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ।
ਹੂੰ
ਪਰ ਦੁੱਧ ਦਾ ਦੁੱਧ ਨਹੀਂ, ਇੱਥੇ ਪਾਣੀ ਦਾ ਪਾਣੀ ਨਹੀਂ ਹੁੰਦਾ, ਇਹਦੇ ਪਾਣੀ 'ਚ ਮਧਾਣੀ ਚੱਲਦੀ ਆ।
ਮਧਾਣੀ ਹੁੰਦੀ ਹੈ, ਲਮਕਾਇਆ ਹੀ ਜਾਂਦਾ ਹੈ। ਖੈਰ, ਮੈਂ ਇੱਕ ਕਮੈਂਟ ਜਾਂਦੇ ਜਾਂਦੇ ਪੜ੍ਹਦਾ ਮਿੰਟੂ ਜੀ, ਫਿਰ ਆਪਾਂ ਸਮਾਪਤੀ ਵੱਲ ਨੂੰ ਚੱਲਦੇ ਹਾਂ। ਪੀਬੀ ਇਕੱਤੀ ਦਾ ਕਮੈਂਟ ਆ, ਬੜਾ ਸੋਹਣਾ ਹੈ। ਕਹਿੰਦੇ ਕਿ ਇਸ ਰਸਤੇ ਤੋਂ ਕਹਿੰਦੇ ਬੜਾ ਔਖਾ ਕੰਮ ਹੈ ਮੋੜ ਕੱਟਣਾ, ਅੱਧੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ, ਪਰ ਫਿਰ ਵੀ ਕਹਿੰਦੇ ਮੁੜਨਾ ਬਹਾਦਰੀ ਹੁੰਦੀ ਹੈ ਜੇ ਗਲਤ ਰਸਤੇ ਤੇ ਪੈ ਗਏ ਹੋ ਤਾਂ।
ਪਰ ਜਾਓ ਹੀ ਨਾ ਤਾਂ ਬਿਹਤਰ ਹੈ ਜੀ।
ਜੀ।
ਨੁਕਸਾਨ ਕਰਾ ਕੇ ਮੁੜੇ ਤਾਂ ਕੀ ਮੁੜੇ?
ਹੂੰ
ਠੀਕ ਹੈ ਨਾ ਜੀ? ਜੋ ਹੈ ਉਸ ਨੂੰ ਕਾਇਮ ਰੱਖ ਲਓ ਤੇ ਜੋ ਤੁਹਾਡੇ ਫਾਦਰ ਨੇ ਤੁਹਾਨੂੰ ਸੌਂਪਿਆ, ਉਹਦੇ ਅੱਖਾਂ ਮੀਟਣ ਤੋਂ ਪਹਿਲਾਂ ਉਹਨੂੰ ਵਧਾ ਦਿਓ, ਬਸ ਤੁਸੀਂ ਜ਼ਿੰਮੇਵਾਰੀ ਮੁਕਤ ਹੋ।
ਹੂੰ ਜੀ ਜੀ।
ਮੈਂ ਇਹੀ ਕਹਿਣਾ ਹੁੰਦਾ ਕਿ ਬਈ ਠੀਕ ਹੈ ਨਾ, ਚਲੋ ਸਾਡੇ ਤਾਂ ਰਹੇ ਹੀ ਨਹੀਂ ਬਾਪੂ ਵੇਖਣ ਵਾਲੇ, ਜੇ ਹੁੰਦੇ ਤਾਂ ਸ਼ਾਇਦ ਖੁਸ਼ ਹੁੰਦੇ।
ਹੂੰ ਜੀ।
ਠੀਕ ਹੈ ਨਾ, ਕਿ ਬਈ ਇਹੀ ਆ ਕਿ ਜੇ ਤੁਹਾਡੇ ਬਾਪੂ ਦਾ ਲਿਆ ਕਰਜ਼ਾ ਹੀ
ਹੂੰ
ਤੁਹਾਡੇ ਜਿਉਂਦੇ ਜੀ ਉਹਦੇ ਸਿਰ ਰਹਿ ਗਿਆ,
ਜੀ ਜੀ।
ਜਾਂ ਮਤਲਬ ਕਿ ਤੁਸੀਂ ਉਸ ਕਰਜ਼ੇ ਨੂੰ ਹੋਰ ਵਧਾ ਦਿੱਤਾ, ਤੇ ਫਿਰ ਲਾਹਨਤ ਹੈ ਜੱਗ ਤੇ ਆਉਣ ਦੀ।
ਹੂੰ
ਬਾਪੂ ਨੇ ਕਰਜ਼ਾ ਲਿਆ ਹੋਵੇਗਾ ਤੁਹਾਨੂੰ ਪਾਲਣ ਵਾਸਤੇ, ਤੁਹਾਨੂੰ ਖੁਸ਼ੀਆਂ ਦੇਣ ਵਾਸਤੇ, ਤਾਂ ਸਾਡਾ ਫਿਰ ਫਰਜ਼ ਬਣਦਾ ਹੈ ਕਿ ਅਸੀਂ ਉਹਨੂੰ ਲਾਹ ਦਈਏ ਯਾਰ, ਇਹ ਨਾ ਵਧਾ ਦਈਏ।
ਜੀ। ਹੂੰ ਜੀ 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 ਬਿਲਕੁਲ।
ਮੇਰੀਆਂ ਗੱਲਾਂ ਕੌੜੀਆਂ ਹੋ ਸਕਦੀਆਂ ਯਾਰ, ਸਮਝੋ ਭਰਾ ਦੀਆਂ ਗੱਲਾਂ ਨਾ ਤਜਰਬੇ ਚੋਂ ਭਿੱਜੀਆਂ ਨੇ।
ਨਹੀਂ ਪਰ ਜੀ, ਤਜਰਬੇ 'ਚ ਹੁੰਦੀਆਂ ਨੇ, ਪਰ ਇੱਕ ਬਹੁਤ ਵੱਡਾ ਮੋਟੀਵੇਸ਼ਨ ਵੀ ਬਣਦੀਆਂ ਨੇ, ਤੁਹਾਨੂੰ ਇੱਕ ਰਾਹ ਵੀ ਦਿੰਦੀਆਂ ਨੇ ਯਾਰ।
ਜੀ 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 ਜੀ
ਬਾਹਲੀ ਦੁਨੀਆ ਜਿੱਤਣ ਦੀ ਲੋੜ ਨਹੀਂ ਹੁੰਦੀ, ਤੁਸੀਂ ਆਪਦੇ ਨੇੜੇ ਨੇੜੇ ਵਾਲਿਆਂ ਨੂੰ ਜਿੱਤ ਲਓ, ਸਭ ਕੁਝ ਤੁਹਾਡੇ ਕੋਲ ਖੁਸ਼ੀਆਂ ਆ ਜਾਂਦੀਆਂ ਨੇ।
ਜੀ।